ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ ਉਦੋਕੇ ਪਿੰਡ ਵਿਖੇ। ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਜਿਹੜੀ ਇੱਥੇ ਕੀਤੀ ਗਈ ਆ, ਤਾਂ ਡੀਆਈਜੀ ਸਾਹਿਬ ਵੀ ਇੱਥੇ ਮੌਜੂਦ ਨੇ, ਆਲਾ ਅਧਿਕਾਰੀ ਸਾਰੇ ਇੱਥੇ ਮੌਜੂਦ ਹੈਗੇ ਨੇ, ਗੱਲ ਵੀ ਕਰਦੇ ਆ। ਤਾਂ ਸਰ, ਕੀ ਅੱਜ ਜਿਹੜੀ ਕਾਰਵਾਈ ਇੱਥੇ ਕੀਤੀ ਗਈ ਹੈ, ਐਨਕਾਊਂਟਰ ਕੀਤਾ ਗਿਆ, ਕੀ ਮਾਮਲਾ ਸੀਗਾ ਪੂਰਾ?
ਦੇਖੋ, ਇਹਦੇ ਵਿੱਚ ਇੱਕ ਹੈ ਸੀਗਾ ਕਿ 6 ਨਵੰਬਰ ਨੂੰ ਜੰਡਿਆਲਾ ਗੁਰੂ ਦੇ ਵਿੱਚ ਇੱਕ ਪ੍ਰੋਵੀਜ਼ਨਿੰਗ ਸਟੋਰ ਦੇ ਉੱਤੇ ਤਿੰਨ ਅਣਪਛਾਤੇ ਮੋਟਰਸਾਈਕਲ ਬੋਰਨ ਜਿਹੜੇ ਸੀ ਨੌਜਵਾਨਾਂ ਨੇ ਫਾਇਰਿੰਗ ਕੀਤੀ ਸੀਗੀ। ਉਹਦੇ ਵਿੱਚ ਇਹ ਪਤਾ ਲੱਗਿਆ ਸੀਗਾ ਕਿ ਇਹ ਫਿਰੌਤੀ ਮੰਗ ਰਹੇ ਸਨ। ਇਹਦੇ ਪਿੱਛੇ ਜਿਹੜਾ ਇਹਨਾਂ ਦਾ ਜਿਹੜਾ ਮੇਨ ਬੰਦਾ ਸੀਗਾ, ਉਹ ਕੇਸ਼ਵ ਸ਼ਵਾਲਾ ਹੈਗਾ। ਕੇਸ਼ਵ ਸ਼ਵਾਲਾ ਜੋ ਫੋਰਨ ਵਿੱਚ ਬੈਠਾ ਹੈਗਾ, ਇੱਥੋਂ ਭੱਜਿਆ ਹੋਇਆ ਹੈਗਾ, ਤੇ ਉਹ ਜੱਗੂ ਭਗਵਾਨਪੁਰੀਆ ਜਿਹੜਾ ਗੈਂਗਸਟਰ ਸਾਰਿਆਂ ਨੂੰ ਪਤਾ ਹੈਗਾ, ਉਸ ਦਾ ਇਹ ਹੱਥ ਠੋਕਾ ਹੈਗਾ ਜਿਹੜਾ ਬਾਹਰ ਬੈਠਾ, ਉਹਦੇ ਇਸ਼ਾਰੇ ਤੇ ਇਸ ਮਾਝੇ ਇਲਾਕੇ ਦੇ ਵਿੱਚ ਐਨਡੀਪੀਐਸ ਦਾ ਤੇ ਫਿਰੌਤੀਆਂ ਦਾ ਕੰਮ ਕਰ ਰਿਹਾ ਹੈਗਾ। ਇਹਨਾਂ ਨੇ ਉਸ ਤੋਂ ਫਿਰੌਤੀ ਮੰਗੀ ਸੀ, ਨਾ ਦੇਣ ਦੀ ਸੂਰਤ ਦੇ ਵਿੱਚ ਤਿੰਨ ਨੌਜਵਾਨਾਂ ਨੇ ਮੋਟਰਸਾਈਕਲ ਤੇ ਸੀਗੇ ਜਿਹੜੇ, ਉਹਨਾਂ ਨੇ ਸ਼ਾਮ 7-8 ਦੇ ਕਰੀਬ ਵਜੇ ਉਸ ਤੇ ਫਾਇਰਿੰਗ ਕੀਤੀ ਸੀ, ਜਿਹਦੇ ਵਿੱਚ ਉਹਨਾਂ ਦੀ ਉਹ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸੀਗਾ। ਉਸ ਦਿਨ ਤੋਂ ਹੀ ਐਸਐਸਪੀ ਸਾਹਿਬ ਆਪਣੇ ਜੇਰੇ ਨਿਗਰਾਨੀ ਤੇ ਸਾਰੇ ਜਿਹੜੀ ਸਾਡੀ ਟੀਮ ਹੈਗੀ ਹੈ amritsar ਦਿਹਾਤੀ ਦੀ, ਐਸਐਚਓ ਮੁਖਤਿਆਰ, ਡੀਐਸਪੀ ਇੰਦਰਜੀਤ ਸਿੰਘ, ਸਾਡੇ ਐਂਟੀ ਗੈਂਗਸਟਰ ਸਕੁਆਡ ਦੇ ਜਿਹੜੇ ਹੈਗੇ ਆ ਇੰਸਪੈਕਟਰ ਅਮਨ, ਇਹ ਸਾਰੇ ਲੱਗੇ ਹੋਏ ਸੀਗੇ ਤੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਨੂੰ ਅਸੀਂ ਜੋੜ ਰਹੇ ਸੀਗੇ। ਉਹਦੇ ਵਿੱਚ ਇਹ ਪਤਾ ਤਿੰਨੋਂ ਜਿਹੜੇ ਉਹਦੇ ਚ ਅਕਿਊਜ਼ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰ ਲਿੱਤਾ ਗਿਆ ਸੀਗਾ ਤੇ ਉਹਨਾਂ ਤੇ ਸਾਰਿਆਂ ਟੀਮਾਂ, ਉਹਨਾਂ ਨੂੰ ਵੱਖ-ਵੱਖ ਟੀਮਾਂ ਨੂੰ ਵੱਖ-ਵੱਖ ਟਾਸਕ ਦਿੱਤੇ ਗਏ ਸੀ। ਤੇ ਅੱਜ ਸਾਨੂੰ ਇੱਕ ਮੁਖਬਰੀ ਮਿਲੀ ਸੀਗੀ ਕਿ ਇਹ ਇਸ ਇਲਾਕੇ ਦੇ ਵਿੱਚ ਇਹ ਹੈਗਾ ਤੇ ਮੋਟਰਸਾਈਕਲ ਦਾ ਸਾਨੂੰ ਡਿਸਕ੍ਰਿਪਸ਼ਨ ਸੀਗੀ ਇਹਦੇ ਉੱਤੇ, ਤੇ ਟਰੈਪ ਉਸੇ ਤਰ੍ਹਾਂ ਹੀ ਲਾਇਆ ਗਿਆ ਸੀਗਾ। ਜਦੋਂ ਹੀ ਇਸ ਨੂੰ ਪਤਾ ਲੱਗਾ ਕਿ ਟਰੈਪ ਲੱਗਿਆ ਤੇ ਪੁਲਿਸ ਹੈਗੀ ਹੈ, ਇਸ ਨੇ ਬਚਣ ਦੀ ਕੋਸ਼ਿਸ਼ ਕਰਦੇ ਹੋਏ ਇਹਦਾ ਮੋਟਰਸਾਈਕਲ ਇੱਥੇ ਸਕਿਪ ਕਰ ਗਿਆ ਸੀਗਾ ਤੇ ਸਲਿੱਡ ਕਰ ਗਿਆ ਹੈਗਾ। ਤਾਂ ਇਸ ਨੇ ਬਚਣ ਦੇ ਚੱਕਰ ਦੇ ਵਿੱਚ ਪੁਲਿਸ ਉੱਤੇ ਅਨਪ੍ਰੋਵੋਕਡ ਫਾਇਰਿੰਗ ਕੀਤੀ ਹੈਗੀ ਹੈ। ਇਨ ਐਕਸਚੇਂਜ ਆਫ ਫਾਇਰ ਉਹ ਇੰਜਰ ਹੋਇਆ, ਪਰ ਉਸ ਨੂੰ ਅਰੈਸਟ ਕਰ ਲਿੱਤਾ ਹੈ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਤਿੰਨੇ ਆਰੋਪੀ ਇਹਦੇ ਵਿੱਚ ਅਸੀਂ ਆਇਡੈਂਟੀਫਾਈ ਕਰ ਲਿੱਤੇ। ਦੂਸਰਾ ਆਰੋਪੀ ਜਿਹੜਾ ਰਵੀ ਹੈ, ਉਹਨੂੰ ਵੀ ਅਸੀਂ ਅਰੈਸਟ ਕਰ ਲਿੱਤਾ ਹੈਗਾ। ਤੀਸਰਾ ਆਰੋਪੀ ਹੈ, ਉਹਦੇ ਲਈ ਸਾਡੀਆਂ ਟੀਮਾਂ, ਮੈਂ ਉਹਦੀਆਂ ਡਿਟੇਲ ਸ਼ੇਅਰ ਨਹੀਂ ਕਰਾਂਗਾ ਕਿਉਂਕਿ ਅਸੀਂ ਉਹਨਾਂ ਦੀ ਟੀਮਾਂ ਡਿਸਪੈਚ ਕੀਤੀਆਂ, ਉਸ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਿੱਤਾ।
ਸਰ, ਕਦੋਂ ਤੋਂ ਕੰਮ ਕਰ ਰਹੇ ਸੀਗੇ ਜੱਗੂ ਲਈ, ਜੱਗੂ ਭਗਵਾਨਪੁਰੀਆ ਲਈ? ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਉਸ ਦੇ ਗੈਂਗ ਦੇ ਨਾਲ ਰਿਲੇਟਡ ਹੈਗੇ ਸੀਗੇ ਸਾਰੇ।
ਦੇਖੋ, ਜਿਹੜਾ ਇਹਦਾ ਉਜਵਲ ਹੰਸ ਹੈਗਾ, ਇਹਦੇ ਤੇ 7-8 ਪਰਚੇ ਦਰਜ ਨੇ, ਅਟੈਂਪਟ ਟੂ ਮਰਡਰ ਦੇ, ਆਰਮਜ਼ ਐਕਟ ਦੇ, ਹਥਿਆਰ ਦੇ ਬਲ ਤੇ ਕਾਰਾਂ ਖੋਹਣ ਦੇ। ਤੇ ਜਿਹੜਾ ਦੂਸਰੇ ਹੈਗਾ, ਉਹ ਅਸੀਂ ਹਲੇ ਦੇਖਾਂਗੇ ਉਹਨਾਂ ਦੇ ਕੀ ਕ੍ਰਿਮੀਨਲ ਰਿਕਾਰਡ ਹੈਗਾ। ਇਹਨਾਂ ਤੋਂ ਹਲੇ ਤਾਂ ਇਹ ਕੁਝ ਦੱਸਣ ਦੀ ਹਾਲਤ 'ਚ ਨਹੀਂ ਹੈਗਾ, ਇੰਜਰਡ ਹੈ। ਜਦੋਂ ਹੀ ਹੁੰਦਾ ਫਿਰ ਅਸੀਂ ਇਹਨਾਂ ਦੀਆਂ ਜਿਹੜੀਆਂ ਹੋਰ ਇਹਨਾਂ ਦੀਆਂ ਕਿਸੇ ਵਾਰਦਾਤਾਂ ਦੇ ਵਿੱਚ ਸ਼ਮੂਲੀਅਤ ਹੈਗੀ ਆ, ਉਹ ਤੁਹਾਡੇ ਸਾਹਮਣੇ ਲਿਆਵਾਂਗੇ। ਬਟ ਮੈਂ ਸ਼ਾਬਾਸ਼ ਦੇਣਾ ਚਾਹਾਂਗਾ ਐਸਐਸਪੀ amritsar ਨੂੰ, ਜਿਨ੍ਹਾਂ ਨੇ ਫਰੰਟ ਤੋਂ ਲੀਡ ਕਰਕੇ ਆਪਣੀ ਟੀਮ ਨੂੰ ਮੋਟੀਵੇਟ ਕਰਕੇ ਇਸ ਕੇਸ ਨੂੰ ਬਹੁਤ ਹੀ ਜਲਦ ਇਸ ਨੂੰ ਕ੍ਰੈਕ ਕੀਤਾ ਹੈਗਾ।
ਤਾਂ ਸਰ, ਇਹਨਾਂ ਕੋਲ ਕੋਈ ਕਿਸੇ ਤਰ੍ਹਾਂ ਦੀ ਕੋਈ ਰਿਕਵਰੀ ਪਾਈ ਗਈ ਹੋਵੇ ਜਾਂ ਕੋਈ ਹਥਿਆਰ ਫੜੇ ਗਏ ਹੋਣ, ਖਾਸ ਤੌਰ ਤੇ ਕੀ ਕੀ ਕੋਈ ਰਿਕਵਰੀ ਹੋਈ ਹੈ?
ਹਾਂ, ਮੌਕੇ ਤੇ ਹੁਣ ਸਾਨੂੰ ਇੱਕ 9 mm ਦੀ ਪਿਸਟਲ ਜੋ ਮਿਲੀ ਹੈ ਇਸ ਅਕਿਊਜ਼ ਤੋਂ, ਉਜਵਲ ਹੰਸ ਤੋਂ। ਬਾਕੀ ਜਿਹੜਾ ਦੂਸਰਾ ਬੰਦਾ ਫੜਿਆ ਹੈਗਾ, ਅਸੀਂ ਉਹਨਾਂ ਤੋਂ ਪੁੱਛਦੇ ਹਾਂ ਕਿੱਥੇ ਇਹਨਾਂ ਦੇ ਹਥਿਆਰ, ਕਿਹੜੇ ਕਿਹੜੇ ਹਥਿਆਰ ਯੂਜ਼ ਹੋਏ ਸੀ, ਉਹ ਕਿੱਥੇ ਨੇ ਹਥਿਆਰ। ਉਹ ਇੱਕ ਜਾਂਚ ਦਾ ਵਿਸ਼ਾ ਹੈਗਾ। ਉਹ ਆਉਂਦੇ ਸਮੇਂ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੇ ਕੋਲੇ ਕੁਝ ਆਏਗਾ, ਅਸੀਂ ਡਿਟੇਲਸ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ।
ਸਰ, ਇਹਨਾਂ ਦਾ ਕੀ ਲੱਗਦਾ ਕਿ ਜਿਹੜਾ ਗੈਂਗ ਆ, ਕਿਤੇ ਨਾ ਕਿਤੇ ਤਾਰਾਂ ਇਹਦੀਆਂ ਹੋਰ ਵੀ ਜੁੜ ਸਕਦੀਆਂ ਨੇ, ਕਿਉਂਕਿ ਬੜੀ ਜਲਦੀ ਜਿਹੜਾ ਕੇਸ ਟਰੇਸ ਕਰ ਲਿੱਤਾ ਗਿਆ ਪੁਲਿਸ ਵੱਲੋਂ?
ਨਹੀਂ, ਜਲਦ ਟਰੇਸ ਕਰਨਾ ਤਾਂ ਇਹ ਤਾਂ ਸ਼ਾਬਾਸ਼ੀ ਪੁਲਿਸ ਦੀ ਹੈਗੀ ਹੈ ਕਿ ਇਹਨਾਂ ਨੇ ਦਿਨ ਰਾਤ ਇੱਕ ਕਰਕੇ ਇਸ ਨੂੰ ਕ੍ਰੈਕ ਕੀਤਾ ਹੈਗਾ ਤੇ ਸਾਰਿਆਂ ਦਾ ਇੱਕ ਇੱਕ ਟੀਮ ਐਫਰਟ ਹੈਗੀ ਹੈ। ਬਾਕੀ ਜੋ ਵੀ ਸਾਡੀ ਤਹਿਕੀਕਾਤ ਵਿੱਚ ਆਵੇਗਾ, ਉਸ ਤਰ੍ਹਾਂ ਕਾਨੂੰਨ ਦੇ ਮੁਤਾਬਕ ਕਾਰਵਾਈ ਅਸੀਂ ਅਮਲ ਵਿੱਚ ਲਿਆਵਾਂਗੇ।
ਹੁਣ ਫੜ ਲਿੱਤਾ ਗਿਆ ਸਭ ਨੂੰ?
ਉਹਨਾਂ ਵਿੱਚੋਂ ਤਿੰਨਾਂ ਵਿੱਚੋਂ ਦੋਵਾਂ ਨੂੰ ਅਸੀਂ ਫੜ ਲਿੱਤਾ, ਤੀਜਾ ਆਇਡੈਂਟੀਫਾਈਡ ਹੈਗਾ, ਉਹਨਾਂ ਨੂੰ ਵੀ ਟੀਮਾਂ ਡਿਸਪੈਚ ਕੀਤੀਆਂ ਗਈਆਂ ਉਹਨੂੰ ਫੜਨ ਲਈ।
ਤਾਂ ਲੱਗਦਾ ਸਰ ਅੱਜ ਵੀ ਜਿਹੜਾ ਜੇਲ੍ਹ ਦੇ ਨੈਟਵਰਕ ਹਜੇ ਵੀ ਚੱਲ ਰਿਹਾ, ਜਿਸ ਤਰ੍ਹਾਂ ਦੇ ਨਾਲ ਤੁਸੀਂ ਦੱਸਿਆ ਕਿ ਉਹਦੇ ਲਈ ਜੱਗੂ ਭਗਵਾਨਪੁਰੀ ਲਈ ਕੰਮ ਕਰਦੇ ਸੀਗੇ ਵਿਅਕਤੀ, ਤਾਂ ਲੱਗਦਾ ਕਿਤੇ ਨਾ ਕਿਤੇ ਜੇਲ੍ਹ ਦੇ ਅੰਦਰੋਂ ਹਾਲੇ ਵੀ ਜਿਹੜਾ ਫਰੋਤੀਆਂ ਵਾਲਾ ਸਿਸਟਮ ਲਗਾਤਾਰ ਚੱਲ ਰਿਹਾ?
ਨਹੀਂ, ਮੈਂ ਦੱਸਿਆ ਇਹਦਾ ਜਿਹੜਾ ਇਹਨੂੰ ਹੈਂਡਲ ਤਾਂ ਫੋਰਨ ਬੈਠਾ ਕੇਸ਼ਵ ਸ਼ਿਵਾਲਾ ਕਰ ਰਿਹਾ ਸੀ, ਜਿਹੜਾ ਤੁਹਾਡੇ amritsar ਦਾ ਹੀ ਹੈਗਾ। ਉਹ ਬੇਸਿਕਲੀ ਇਸ ਨੂੰ ਹੈਂਡਲ ਕਰ ਰਿਹਾ ਸੀ, ਇਸ ਸ਼ੂਟਰ ਨੂੰ, ਮੇਨ ਸ਼ੂਟਰ ਨੂੰ। ਉਹਦੇ ਇਸ਼ਾਰੇ ਤੇ ਹੀ ਇਹ ਕੰਮ ਕਰ ਰਿਹਾ ਸੀ, ਜੋ ਕਿ ਜੱਗੂ ਭਗਵਾਨਪੁਰੀ ਗੈਂਗ ਦਾ ਇੱਕ ਬੜਾ ਸਰਗਰਮ ਮੈਂਬਰ ਹੈਗਾ। ਤੇ ਨੈਟਵਰਕ ਹੈਗਾ, ਚੈਲੰਜਸ ਹੈਗੇ ਹੈ, ਜਿਸ ਤਰ੍ਹਾਂ ਦਾ ਚੈਲੰਜ ਹੈ, ਪੰਜਾਬ ਪੁਲਿਸ ਸਕਸ਼ਮ ਹੈਗੀ ਹੈ। ਅਸੀਂ ਇਹ ਸਾਰਾ ਜਿਹੜਾ ਗੈਂਗਸਟਰਵਾਦ ਹੈਗਾ, ਇਸ ਨੂੰ ਜੜ੍ਹੋਂ ਅਸੀਂ ਪੁੱਟਣ ਦੇ ਲਈ ਵਚਨਬੱਧ ਹੈ ਔਰ ਅਸੀਂ ਇਸ ਲਈ ਅਗਰਸਰ ਵੀ ਹੈਗੇ ਇਸ ਲਈ।
ਕਿੰਨੀ ਕੁ ਵੱਡੀ ਕਾਮਯਾਬੀ ਸਮਝਦੇ ਹੋ ਅੱਜ ਦੇ ਇਸ ਕੇਸ ਨੂੰ?
ਕਾਮਯਾਬੀ ਇਹ ਹੈ ਕਿ ਲੋਕਾਂ 'ਚ ਕੌਨਫੀਡੈਂਸ ਆਉਂਦਾ ਕਿ ਇਹਦੇ ਵਿੱਚ ਇੱਕ ਮੈਂ ਸੁਨੇਹਾ ਦੇਣਾ ਚਾਹੁੰਦਾ ਵੀ ਸਾਰੇ ਨੌਜਵਾਨਾਂ ਨੂੰ ਜਿਹੜੇ ਇਸ ਜੁਰਮ ਦੀ ਦਲਦਲ ਵਿੱਚ ਫਸ ਚੁੱਕੇ ਨੇ ਕਿ ਉਹ ਮੇਨ ਸਟ੍ਰੀਮ 'ਚ ਆ ਜਾਣ। ਕੋਈ ਵੀ ਪੁਲਿਸ ਦੇ ਜਿਸ ਤਰ੍ਹਾਂ ਦੇ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਹਨ, ਕੋਈ ਵੀ ਬੰਦਾ ਇਸ ਤਰ੍ਹਾਂ ਮਤਲਬ ਬਖਸ਼ਿਆ ਨਹੀਂ ਜਾਵੇਗਾ। ਬੜਾ ਸਟਰੋਂਗ ਮੈਸੇਜ ਹੈ, ਜਾਂ ਤਾਂ ਆਪਣਾ ਮੇਨ ਸਟ੍ਰੀਮ 'ਚ ਆ ਜਾਓ, ਨਹੀਂ ਤਾਂ ਫਿਰ ਸਾਰਿਆਂ ਦੇ ਐਜ਼ ਪਰ ਕਾਨੂੰਨ ਜੋ ਹੋਏਗਾ, ਉਸ ਤੋਂ ਸਖਤ ਤੋਂ ਸਖਤ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਏਗੀ।
ਸਰ, ਲਾਸਟ ਸਵਾਲ ਹੈ ਕਿ ਬੀਤੇ ਦਿਨਾਂ ਦੇ ਵਿੱਚ ਵੀ ਜੋ ਐਸਐਸਪੀ ਦਿਹਾਤੀ, ਜਿੱਦਾਂ ਕਿ ਸਰ ਹੋਣਾ ਵੱਲੋਂ ਬੜੀ ਵਧੀਆ ਕਾਰਵਾਈ ਕੀਤੀ ਗਈ ਸੀਗੀ ਕਿ ਪੰਜਾਬ ਦਾ ਪਹਿਲਾ ਮਾਮਲਾ ਹੋਏਗਾ ਜੋ ਕਿ ਨਸ਼ਾ ਵਿਰੁੱਧ ਜਿਹੜਾ ਕਾਰਵਾਈ ਚੱਲ ਰਹੀ ਆ, ਤਾਂ ਉਸ ਦੇ ਵਿੱਚ ਕੋਠੀ ਜਿਹੜੀ ਕਰੋੜਾਂ ਦੀ ਕੋਠੀ ਢਾਈ ਗਈ ਸੀਗੀ, ਤਾਂ ਉਸ ਦੇ ਵਿੱਚ ਵੀ ਖਾਸ ਤੌਰ ਤੇ ਚੇਤਾਵਨੀ ਦਿੱਤੀ ਗਈ ਸੀ ਜਿਹੜੇ ਵੀ ਨਸ਼ਾ ਤਸਕਰ ਨਸ਼ਾ ਵੇਚਣਗੇ ਉਹਨਾਂ ਤੇ ਇਸੇ ਤਰ੍ਹਾਂ ਨਾਲ ਕਾਰਵਾਈ ਹੋਏਗੀ। ਤਾਂ ਦੂਜੇ ਤਰਫਾ ਜੇ ਅਗਰ ਲਾਅ ਐਂਡ ਆਰਡਰ ਦੀ ਗੱਲ ਕਰੀਏ, ਅਗਰ ਅਸੀਂ ਇਸੇ ਤਰ੍ਹਾਂ ਦੇ ਨਾਲ ਜਦੋਂ ਐਨਕਾਊਂਟਰ ਕੀਤਾ ਜਾਂਦਾ ਜਾਂ ਫਿਰ ਕਈ ਇਹੋ ਜਿਹੇ ਲੋਕ ਫੜੇ ਜਾਂਦੇ ਨੇ ਜੋ ਕਿ ਜੁਰਮ ਦੀ ਦੁਨੀਆ 'ਚ ਕਾਫੀ ਅੱਗੇ ਵੱਧ ਚੁੱਕੇ ਨੇ, ਤਾਂ ਕੀ ਲੱਗਦਾ ਕਿ ਇਸ ਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ, ਕਿਉਂਕਿ ਬਾਰਡਰ ਬੈਲਟ ਹੈਗੀ ਆ ਇੱਕ ਤਰਫਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲੱਖਾਂ ਦੀ ਤਾਦਾਦ ਦੇ ਸੰਗਤ ਆਉਂਦੀ ਆ, ਤਾਂ ਕੀ ਲੱਗਦਾ ਕਿ ਕਿੰਨੀ ਕੁ ਠੱਲ ਪਏਗੀ ਇਹਨਾਂ ਜਿਹੜੇ ਲੋਕ ਜੁਰਮ ਦੀ ਦੁਨੀਆ ਦੇ ਵਿੱਚ ਗਏ ਹੋਏ?
ਅਸੀਂ ਵਚਨਬੱਧ ਹਾਂ। ਇਸ ਮਾਧਿਅਮ ਰਾਹੀਂ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਇਸ ਦਲਦਲ ਵਿੱਚ ਫਸ ਚੁੱਕੇ ਨੇ, ਅਸੀਂ ਉਹਨਾਂ ਨੂੰ ਮੌਕਾ ਦਿੰਨੇ ਹਾਂ ਕਿ ਆਪਦਾ ਹਥਿਆਰ ਸੁੱਟ ਕੇ ਸਾਨੂੰ ਸਰੈਂਡਰ ਕਰਨ, ਜੋ ਉਹਨਾਂ ਨੇ ਆਪਣਾ ਉਹ ਕਾਨੂੰਨ ਨੂੰ ਫੇਸ ਕਰਨ।
ਨਹੀਂ ਤਾਂ ਫਿਰ ਅਸੀਂ ਸਕਸ਼ਮ ਹੈਗੇ ਆ, ਕੋਈ ਵੀ ਜੁਰਮ ਕਰੂਗਾ ਅਸੀਂ ਉਹਨੂੰ ਸਖਤ ਤੋਂ ਸਖਤ ਐਜ਼ ਪਰ ਕਾਨੂੰਨ ਜੋ ਵੀ ਉਹਦੇ ਬਣਦੀ ਹੋਊਗੀ ਉਹ ਸਜ਼ਾ ਅਸੀਂ ਦਿਵਾਉਣ ਦੇ ਵਿੱਚ ਕਰਾਂਗੇ।
ਜੀ ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਤਾਂ ਅੱਜ ਇੱਕ ਵੱਡੀ ਕਾਰਵਾਈ ਜੋ ਗੁਰੂ ਨਗਰੀ ਦੀ ਪੁਲਿਸ ਵੱਲੋਂ ਕੀਤੀ ਗਈ ਹੈ, ਐਸਐਸਪੀ ਦਿਹਾਤੀ ਨਾਲ ਉਹਨਾਂ ਦੀ ਜਿਹੜੀ ਟੀਮ ਹੈਗੀ ਆ, ਤਾਂ ਉਹਨਾਂ ਵੱਲੋਂ ਜਿਹੜੀ ਲਗਾਤਾਰ ਕਾਰਵਾਈ ਕੀਤੀ ਗਈ ਆ, ਤਾਂ ਉਹਨਾਂ ਦੀਆਂ ਤਸਵੀਰਾਂ ਜੋ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਤਾਂ ਮੌਕੇ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਜੋ ਜਦੋਂ ਫਾਇਰਿੰਗ ਹੁੰਦੀ ਹੈ ਤਾਂ ਇੱਥੇ ਵਿਅਕਤੀ ਨੂੰ ਗੋਲੀ ਤਾਂ ਲੱਗਦੀ ਹੈ, ਲੇਕਿਨ ਉਸ ਨੂੰ ਹੁਣ ਪੁਲਿਸ ਵੱਲੋਂ ਪੁਲਿਸ ਦੀ ਹਿਰਾਸਤ ਦੇ ਵਿੱਚ ਲੈ ਲਿੱਤਾ ਜਾਂਦਾ। ਤਾਂ ਇਹ ਦੇਖ ਸਕਦੇ ਹੋ ਕਿ ਇਸ ਜਗ੍ਹਾ ਤੇ ਜਿੱਥੇ ਵਾਈਟ ਕਲਰ ਦੇ ਨਾਲ ਜੋ ਰਾਉਂਡ ਕੀਤੇ ਗਏ ਨੇ, ਮਾਰਕਿੰਗ ਕੀਤੀ ਗਈ ਹੈ, ਤਾਂ ਇਸ ਜਗ੍ਹਾ ਦੇ ਉੱਤੇ ਜਦੋਂ ਉਹ ਵਿਅਕਤੀ ਆਉਂਦੇ ਨੇ ਤਾਂ ਉਹਨਾਂ ਨੂੰ ਫੜਿਆ ਜਾਂਦਾ। ਤਾਂ ਇਹ ਲਗਾਤਾਰ ਤਸਵੀਰਾਂ ਜਗਬਾਣੀ ਟੀਵੀ ਦੇ ਉੱਤੇ ਲਾਈਵ ਤਸਵੀਰਾਂ, ਆਪਣੇ ਸਹਿਯੋਗੀ ਨੂੰ ਕਹਾਂਗੇ ਕਿ ਉਸ ਬਾਈਕ ਦੀਆਂ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਤਾਂ ਜੱਗੂ ਭਗਵਾਨਪੁਰੀਏ ਦਾ ਜੋ ਨੈਟਵਰਕ ਦੱਸਿਆ ਜਾ ਰਿਹਾ, ਜੋ ਇੱਕ ਵਿਅਕਤੀ ਕੇਸ਼ਵ ਸ਼ਵਾਲਾ ਜੋ ਕਿ ਫੋਰਨ 'ਚ ਬਹਿ ਕੇ ਇਹਨਾਂ ਨੂੰ ਜੋ ਡੀਲ ਕਰਦਾ ਸੀਗਾ, ਤਾਂ ਇਹ ਦੇਖ ਸਕਦੇ ਹੋ ਕਿ ਜਿਹੜੀਆਂ ਗੋਲੀਆਂ ਚੱਲੀਆਂ ਤਾਂ ਉਸਦੀ ਜਿਹੜੀ ਮਾਰਕਿੰਗ ਜਿਹੜੀ ਇੱਥੇ ਕੀਤੀ ਗਈ ਹੈਗੀ ਆ। ਤਾਂ ਇਹ ਲਗਾਤਾਰ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਗਬਾਣੀ ਟੀਵੀ ਦੇ ਉੱਤੇ। ਤਾਂ ਇਹ ਲਗਾਤਾਰ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਾਂ ਦੱਸ ਦਈਏ ਕਿ ਅੱਜ ਵੱਡੀ ਕਾਰਵਾਈ ਗੁਰੂ ਨਗਰੀ ਦੀ ਪੁਲਿਸ ਵੱਲੋਂ ਕੀਤੀ ਗਈ ਆ, ਤਾਂ ਉਸ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਆ ਫੋਰੈਂਸਿਕ ਟੀਮਾਂ ਮੌਕੇ ਦੇ ਉੱਤੇ ਵੀ ਪਹੁੰਚੀਆਂ ਹੋਈਆਂ ਨੇ, ਉਹਨਾਂ ਵੱਲੋਂ ਲਗਾਤਾਰ ਜਿਹੜੀ ਆ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਅੱਜ ਪੰਜਾਬ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੇਸ਼ਵ ਸ਼ਵਾਲਾ ਜੋ ਕਿ ਵਿਅਕਤੀ ਫੋਰਨ 'ਚ ਬੈਠ ਕੇ ਜੋ ਇੱਕ ਨੈਟਵਰਕ ਚਲਾਉਂਦਾ ਸੀਗਾ, ਜਿਸ ਦਾ ਪਰਦਾਫਾਸ਼ ਕੀਤਾ, ਉਸ ਦਾ ਇੱਕ ਵਿਅਕਤੀ ਪਹਿਲਾਂ ਤੋਂ ਗ੍ਰਿਫਤਾਰ ਸੀਗਾ, ਤਾਂ ਦੂਜੇ ਦੇ ਉੱਤੇ ਅੱਜ ਜਦੋਂ ਪੁਲਿਸ ਨੇ ਕਾਰਵਾਈ ਕੀਤੀ ਤਾਂ ਉਸਨੇ ਕਾਊਂਟਰ ਫਾਇਰਿੰਗ ਕੀਤੀ, ਤਾਂ ਜਿਸ ਤੋਂ ਬਾਅਦ ਕਿ ਉਸ 'ਤੇ ਗੋਲੀ ਲੱਗਦੀ ਹੈ, ਲੇਕਿਨ ਉਹ ਹੁਣ ਹਿਰਾਸਤ ਦੇ ਵਿੱਚ ਹੈਗਾ। ਤਾਂ ਇੱਕ ਵੱਡੀ ਕਾਰਵਾਈ ਅੱਜ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਕੀਤੀ ਗਈ ਹੈ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਦੱਸ ਦਈਏ ਕਿ ਹੁਣ ਪੁਲਿਸ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ, ਜਿਹੜੇ ਵੀ ਜੁਰਮ ਦੀ ਦੁਨੀਆ ਦੇ ਵਿੱਚ ਕਾਫੀ ਆਪਣੇ ਪੈਰ ਪਸਾਰ ਚੁੱਕੇ ਨੇ, ਤਾਂ ਉਹਨਾਂ ਦੇ ਉੱਤੇ ਹੁਣ ਵੱਡੀ ਕਾਰਵਾਈ ਪੰਜਾਬ ਪੁਲਿਸ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।